ਹਾਂਜੀ, ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਸਾਰੇ ਹੀ YouTube family ਨੂੰ, ਠੀਕ ਹੈ ਜੀ। ਅੱਜ ਮੈਂ ਤੁਹਾਡੇ ਲਈ ਮਕਾਨ ਲੈ ਕੇ ਆਇਆ। ਲੋਕੇਸ਼ਨ ਸੁਣ ਲਓ ਜਿੱਥੋਂ ਇਹ ਮਕਾਨ ਮੈਂ ਤੁਹਾਡੇ ਲਈ ਲੈ ਕੇ ਆਇਆ। ਜਗਰਾਉਂ ਸ਼ਹਿਰ ਤੋਂ, ਲੁਧਿਆਣਾ ਤੋਂ 35-40 ਕਿਲੋਮੀਟਰ ਦੀ ਦੂਰੀ ਤੇ, ਜਗਰਾਉਂ ਤੋਂ ਜਦੋਂ ਆਪਾਂ ਰਾਏਕੋਟ ਨੂੰ ਜਾਂਦੇ ਹਾਂ ਬਰਨਾਲਾ ਰੋਡ ਤੇ, ਬਿਲਕੁਲ ਉਹਦੇ ਯਾਨੀ ਕਿ ਮੰਨ ਲਓ ਰੋਡ ਤੋਂ 50 ਮੀਟਰ ਦੀ ਦੂਰੀ ਤੇ ਜਿਹੜਾ ਇਹ ਮਕਾਨ ਵਿਕਾਊ ਹੈ 5 ਵਿਸਵੇ ਦੇ ਵਿੱਚ। ਮੰਨ ਕੇ ਚਲੋ ਗਜ਼ਾਂ ਦੇ ਵਿੱਚ ਗੱਲ ਕਰੀਏ ਤਾਂ 250 ਗਜ, ਠੀਕ ਹੈ ਜੀ। 5 ਵਿਸਵੇ 250 ਗਜ ਦਾ ਜਿਹੜਾ ਇਹ ਮਕਾਨ ਹੈ। ਫਰੰਟ ਕਿੰਨਾ ਕੁ ਹੋਊ ਵੀਰੇ ਇਹਦਾ ਅੰਦਾਜ਼ਾ ਹੈਗਾ 20 ਕੁ ਤਾਂ ਹਨਾ? ਹਾਂ, ਯਾਨੀ ਕਿ 20 ਕੁ ਫਰੰਟ ਹੈ ਜੀ, ਲੈਂਥ ਥੋੜੀ ਜ਼ਿਆਦਾ ਵਾ, 5 ਵਿਸਵੇ ਆ ਜਗ੍ਹਾ। ਮਕਾਨ ਬਹੁਤ ਸੋਹਣਾ ਬਣਿਆ, ਠੀਕ ਹੈ। ਅੰਦਰ ਲੈ ਕੇ ਚੱਲਦਾ ਤੁਹਾਨੂੰ, ਦੇਖੀ ਜਾਇਓ, ਸਾਰਾ ਡਿਟੇਲ ਵਾਈਜ਼ ਸਮਝਾਉਂਗਾ। ਰੇਟ ਆ ਜਿਹੜਾ ਮੈਂ ਤੁਹਾਨੂੰ ਡਿਸਪਲੇ ਤੇ ਸ਼ੋਅ ਕਰ ਦੂੰਗਾ ਕੀ ਰੇਟ ਹੈ। ਬਹੁਤ ਹੀ ਜਾਇਜ਼ ਰੇਟ ਦੇ ਵਿੱਚ ਜਿਹੜਾ ਤੁਹਾਨੂੰ ਇਹ ਮਕਾਨ ਹੈ ਅਵੇਲੇਬਲ ਹੋ ਜਾਊਗਾ, ਠੀਕ ਹੈ ਜੀ। ਗੱਡੀ ਜਿਹੜੀ ਆਉਂਦੀ ਆ ਵੱਡੀ ਗੱਡੀਆਂ ਭਲਾ ਅੰਦਰ ਚਾਰ ਲਾ ਲਓ, ਠੀਕ ਹੈ। ਸਪੇਸ ਬਹੁਤ ਆ ਸਾਰੀ। ਤੇ ਐਂਟਰੀ ਦੇ ਲੈਫਟ ਸਾਈਡ ਹੀ ਤੁਹਾਨੂੰ ਇੱਕ ਛੋਟਾ ਜਿਹਾ ਸਟੋਰ ਮਿਲ ਜਾਣਾ। ਇਹਦੇ ਵਿੱਚ ਜਿਵੇਂ ਆਪਣਾ ਹਨਾ ਲੱਕੜ, ਜਿਵੇਂ ਗੋਹਾ ਗੂਹਾ, ਜੋ ਵੀ ਆਪਦਾ ਵਾਧੂ ਘਾਟੂ ਸਮਾਨ ਇੱਥੇ ਤੁਸੀਂ ਸਟੋਰ ਕਰ ਸਕਦੇ ਹੋ। ਉਹਦੇ ਨਾਲ ਹੀ ਤੁਹਾਨੂੰ ਟਾਇਲਟ ਬਾਥਰੂਮ ਮਿਲ ਜਾਣਗੇ, ਠੀਕ ਹੈ ਜੀ। ਤੇ ਹੋਰ ਦੱਸਦਾ, ਟਾਇਲਟ ਬਾਥਰੂਮ ਤੁਹਾਨੂੰ ਬਾਹਰ ਹੀ ਮਿਲਣੇ, ਨਾਲ ਅਟੈਚ ਨਹੀਂ ਮਿਲਣੇ, ਠੀਕ ਹੈ। ਵਧੀਆ ਬਣੇ ਹੋਏ ਨੇ ਸਾਰੇ, ਨਿਊ ਹੈ, ਸਾਰੀ ਕੰਡੀਸ਼ਨ ਨਿਊ ਹੈ। ਗੇਟ ਗੂਟ ਲੱਗੇ ਹੋਏ ਨੇ, ਠੀਕ ਹੈ ਜੀ। ਇੰਗਲਿਸ਼ ਟਾਇਲਟ ਸੀਟ ਵੀ ਹੈ ਤੇ ਇੱਕ ਇੰਡੀਅਨ ਟਾਇਲਟ ਸੀਟ ਵੀ ਹੈ। ਵਧੀਆ ਬਣਿਆ ਹੋਇਆ। ਤੇ ਇੱਥੇ ਜੀ ਪਾਣੀ ਗਿਆ ਸਬਮਰਸੀਬਲ ਹੋਇਆ ਜਾਂ ਸਬਮਰਸੀਬਲ? ਠੀਕ ਹੈ ਜੀ, ਸਬਮਰਸੀਬਲ ਹੋਇਆ ਹੋਇਆ, ਠੀਕ ਹੈ ਜੀ। ਤੇ ਬਿਜਲੀ ਦਾ ਵੀ ਜਾਣੀ ਕਿ ਹੈਗੀ ਆ, ਬਿਜਲੀ ਵੀ ਅਵੇਲੇਬਲ ਆ, ਪਾਣੀ ਦੀ ਵਾਟਰ ਸਪਲਾਈ ਵੀ ਜਿਹੜੇ ਇੱਥੇ ਹੈਗੀ ਆ। ਜਾਣੀ ਕਿ ਬਹੁਤ ਘਰਾਂ ਦੇ ਵਿੱਚ ਇਹੋ ਜਿਹੀ ਪ੍ਰੋਬਲਮ ਆ ਜਾਂਦੀ ਆ ਜਿੱਥੇ ਕਿ ਪਾਣੀ ਦੀ ਸੁਵਿਧਾ ਨਹੀਂ ਹੁੰਦੀ। ਸਬਮਰਸੀਬਲ ਬੋਰ ਇਹ ਘਰ ਦੇ ਵਿੱਚ ਹੋਇਆ ਹੋਇਆ। ਵਿਹੜਾ ਦੇਖ ਲਓ, ਖੁੱਲਾ ਡੁੱਲਾ ਵਾ। ਗੱਡੀ ਬਾਈ ਦੀ ਪਹਿਲਾਂ ਵੀ ਲਾਈ ਹੋਈ ਆ ਵੈਸੇ ਹਨਾ। ਤੇ ਗੇਟ ਦੀ ਐਂਟਰੀ ਆ ਜਿਹੜੀ ਮੇਨ ਐਂਟਰੀ ਆ 8 ਤੋਂ 9 ਫੁੱਟ ਦੀ ਹੈਗੀ ਆ। ਵੱਡੀ ਛੋਟੀ ਗੱਡੀ ਤੁਸੀਂ ਆਰਾਮ ਨਾਲ ਅੰਦਰ ਲਿਆ ਸਕਦੇ ਹੋ ਇਹ ਤੁਸੀਂ ਮਕਾਨ ਦਾ, ਠੀਕ ਹੈ ਜੀ। ਤੇ ਇਹਦੇ ਵਿੱਚ ਦੋ ਬੈੱਡਰੂਮ ਮਿਲ ਜਾਣੇ ਆ ਤੁਹਾਨੂੰ ਤੇ ਆਹ ਕਾਰਨਰ ਤੇ ਜਿਹੜਾ ਕਿਚਨ ਰਹੂਗਾ ਦਿਖਾਉਂਦੇ ਆ। ਬਹੁਤ ਸੋਹਣਾ ਮਕਾਨ ਬਣਾਇਆ ਹੋਇਆ, ਠੀਕ ਹੈ ਜੀ। ਫਲੋਰ ਟਾਇਲ ਦੇਖ ਲਓ ਨੀਚੇ ਲੱਗੀ ਹੋਈ ਆ। ਮੇਨ ਐਂਟਰੈਂਸ ਹੈ, 7 ਬਾਈ 4 ਦੀ ਹੈਗੀ ਆ, ਠੀਕ ਹੈ ਜੀ। ਤੇ ਆ ਗਏ ਜੀ ਆਪਾਂ ਮੇਨ ਲੌਬੀ ਏਰੀਆ, ਦੇਖ ਲਓ ਲੌਬੀ ਏਰੀਆ ਖੁੱਲਾ ਡੁੱਲਾ, ਕਲਰ ਪੇਂਟ ਸਾਰਾ ਹੋਇਆ ਹੋਇਆ। ਮਕਾਨ ਨੂੰ ਕਿੰਨਾ ਟਾਈਮ ਹੋ ਗਿਆ ਵੀਰੇ ਬਣੇ ਨੂੰ? 2 ਸਾਲ। 2 ਸਾਲ ਪੁਰਾਣਾ ਜੀ ਮਕਾਨ, ਠੀਕ ਹੈ ਜੀ। ਬਿਲਕੁਲ ਨਿਊ ਆ, ਕੰਡੀਸ਼ਨ ਨਿਊ ਆ। ਯਾਨੀ ਕਿ ਤੁਸੀਂ ਇਹਦੇ ਵਿੱਚ ਹੋਰ ਵੀ ਸੁਧਾਰ ਲਿਆਉਣਾ ਚਾਹੁੰਦੇ ਹੋ, ਯਾਨੀ ਕਿ ਮੰਨ ਲਓ ਹੋਰ ਵੀ ਇਹਦੇ ਵਿੱਚ ਸਮਾਨ ਲਾਉਣਾ ਚਾਹੁੰਦੇ ਹੋ, ਜਿਵੇਂ ਆਹ ਰੇਲਿੰਗ ਆ, ਪੌੜੀਆਂ ਤੇ ਮਾਰਬਲ ਲਾਉਣਾ ਵਾ, ਰੇਲਿੰਗ ਚਾੜਨੀ ਆ, ਉਹ ਤੁਸੀਂ ਆਪਦਾ ਹਨਾ ਉਸ ਹਿਸਾਬ ਨਾਲ ਕਰ ਲਿਓ। ਰੇਟ ਆ ਜਿਹੜਾ ਇਹਦਾ ਉਹ ਤੁਹਾਨੂੰ ਮੈਂ ਡਿਸਪਲੇ ਤੇ ਸ਼ੋਅ ਕਰ ਦੂੰਗਾ, ਤੁਹਾਨੂੰ ਪਤਾ ਲੱਗ ਹੀ ਜਾਣਾ ਵਾ। ਇਹ ਲੈਫਟ ਸਾਈਡ ਤੁਹਾਨੂੰ ਇੱਕ ਜਿਹੜੀ ਕਿਚਨ ਮਿਲ ਜੂਗੀ ਜਿਹਦੀ ਸਪੇਸ ਹੈਗੀ ਆ 10 ਬਾਈ 12 ਦੀ, ਖੁੱਲੀ ਡੁੱਲੀ ਆ।
ਤੇ ਬਾਕੀ ਜਿਹੜੀ ਹੈ ਨਾ ਸਲੈਬ ਆ ਉੱਪਰ ਬਣੀ ਹੋਈ ਆ, ਵਾਸ਼ ਬੇਸਨ ਲੱਗੇ ਹੋਏ ਆ। ਬਾਕੀ ਜੋ ਵੀ ਚੀਜ਼ ਦੀ ਆਪਾਂ ਨੂੰ ਲੋੜ ਹੁੰਦੀ ਆ ਉਹ ਸਾਰੀ ਇਹਦੇ ਵਿੱਚ ਬਣੀ ਹੋਈ ਆ। ਵਿਦਆਊਟ ਕੱਪਬੋਰਡ ਤੋਂ ਜਿਹੜੀ ਇਹ ਕਿਚਨ ਹੈ, ਠੀਕ ਹੈ ਜੀ। ਦੇਖ ਸਕਦੇ ਹੋ ਤੁਸੀਂ, ਕੱਪਬੋਰਡ ਨਹੀਂ ਬਣੇ ਕਿਚਨ ਦੇ ਵਿੱਚ, ਬਾਕੀ ਸਾਰਾ ਕੰਪਲੀਟ ਹੈ। ਨੀਚੇ ਫਲੋਰ ਟਾਇਲ ਲੱਗੀ ਹੋਈ ਆ, ਡਿਜ਼ਾਈਨਦਾਰ ਆ, ਦੇਖ ਸਕਦੇ ਹੋ ਤੁਸੀਂ। ਤੇ ਜਿਹੜਾ ਲੌਬੀ ਦੇ ਵਿੱਚ ਇੱਕ LED panel ਮਿਲ ਜੂ ਤੁਹਾਨੂੰ। ਤੇ ਇਹ ਸਮਾਨ ਦਾ ਜੀ ਫਿਰ ਇਹ ਵਿੱਚ ਹੀ ਆ, ਠੀਕ ਆ, ਓਕੇ ਜੀ। ਨਹੀਂ ਸਾਰਾ ਹੀ ਫਰਨੀਚਰ ਜਾਂ ਕਿਵੇਂ?
ਬਸ ਇੱਕ ਬੈਡਰੂਮ ਰੱਖਾਂਗੇ।
ਇੱਕ ਬੈੱਡ ਰੱਖੋਗੇ ਤੁਸੀਂ ਬਾਕੀ, ਠੀਕ ਆ। ਬੈੱਡ ਇੱਧਰਲਾ ਚੱਕਣਾ ਜਾਂ ਆਹ ਉਧਰਲਾ?
ਆਹ ਰੱਖਾਂਗੇ ਤੁਹਾਡਾ।
ਠੀਕ ਹੈ। ਆਹ ਦੇਖ ਲਓ ਜੀ, ਆਹ ਜਿਹੜਾ ਬੈੱਡ ਆ ਨਾ, ਇਹ ਮਾਲਕ ਕਹਿੰਦੇ ਅਸੀਂ ਇਹ ਰੱਖਣਾ ਇੱਕ, ਬਾਕੀ ਜਿਹੜਾ ਇਹਦੇ ਵਿੱਚ ਮਕਾਨ ਦੇ ਵਿੱਚ ਫਰਨੀਚਰ ਆ ਉਹ ਸਾਰਾ ਤੁਹਾਨੂੰ ਨਾਲ ਹੀ ਦੇ ਦੇਣਾ, ਠੀਕ ਹੈ। ਲੌਬੀ ਦੇ ਵਿੱਚ LED panel ਮਿਲ ਜੂ ਤੁਹਾਨੂੰ ਤੇ ਬਹੁਤ ਹੀ ਡਿਜ਼ਾਈਨਦਾਰ ਆ, ਵਧੀਆ ਕੱਪਬੋਰਡ ਬਣੇ ਹੋਏ ਨੇ। ਤੇ ਇਹ ਆ ਗਿਆ ਜੀ ਫਸਟ ਬੈੱਡਰੂਮ, ਠੀਕ ਹੈ ਜੀ, ਜਿਹਦੀ ਸਪੇਸ ਦੇਖ ਸਕਦੇ ਹੋ, ਗੇਟ ਦੀ ਮੇਨ ਐਂਟਰੀ ਹੈ। ਵਰਕ ਹੈ ਜਿਹੜਾ ਲੱਕੜੀ ਦਾ ਵਧੀਆ ਹੋਇਆ, ਦੇਖ ਸਕਦੇ ਹੋ ਤੁਸੀਂ, ਸਾਰਾ ਬੋਰਡ ਦਾ ਕੰਮ ਹੋਇਆ ਹੋਇਆ ਵਾ। ਤੇ ਸਪੇਸ ਜਿਹੜੀ ਇਹਦੀ ਰੂਮ ਦੀ ਹੈਗੀ ਹੈ ਨਾ 12 ਕੁ ਫੁੱਟ, 12 ਤੋਂ 13 ਫੁੱਟ ਲੈਂਥ ਹੈ ਇਹਦੀ ਮਗਰ ਨੂੰ, ਠੀਕ ਹੈ ਜੀ। ਚੌੜਾਈ ਜਿਹੜੀ ਇਹਦੀ 10 ਫੁੱਟ ਆ, ਠੀਕ ਹੈ ਜੀ। ਮੈਂ ਇਹਦੇ ਜਾਣੀ ਕਿ ਤੁਹਾਨੂੰ ਕੈਮਰੇ ਵਿੱਚ ਵੀ ਸਮਝਾਤਾ, 10 ਕੁ ਫੁੱਟ ਇਹਦੀ ਚੌੜਾਈ ਆ ਬੈੱਡਰੂਮ ਦੀ ਤੇ 12 ਤੋਂ 13 ਫੁੱਟ ਜਿਹੜੀ ਇਹਦੀ ਲੈਂਥ ਆ ਬੈਕ ਸਾਈਡ। ਤੇ ਇਹ ਆ ਗਿਆ ਜੀ ਦੂਜਾ ਬੈੱਡਰੂਮ, ਇਹ ਵੀ ਸੇਮ ਹੀ ਸਪੇਸ ਹੈ ਇਹਦੀ ਵੀ, 10 ਫੁੱਟ ਚੌੜਾ ਹੋਊਗਾ, 12 ਤੋਂ 13 ਫੁੱਟ ਜਿਹੜਾ ਇਹ ਬੈੱਡਰੂਮ ਦੀ ਤੁਹਾਨੂੰ ਲੈਂਥ ਮਿਲ ਜੂਗੀ, ਠੀਕ ਹੈ ਜੀ। ਦੇਖ ਸਕਦੇ ਹੋ ਆਹ ਜਿਹੜਾ ਬੈੱਡ ਆ ਤੁਹਾਨੂੰ ਨਾਲ ਹੀ ਮਿਲ ਜਾਣਾ। ਤੇ ਬਾਕੀ ਆਹ ਏਸੀ ਉਸੀ ਵੀਰੇ ਇਹ ਲਾਉਣਾ ਹਨਾ, ਹਾਂ ਠੀਕ ਆ, ਫਰਨੀਚਰ ਨਾਲ ਮਿਲਣਾ, ਏਸੀ ਲਾਉਣਾ। ਬਾਕੀ ਸਮਾਨ ਤਾਂ ਚਲੋ ਸਾਰਾ ਇਹਨਾਂ ਨੇ ਚੱਕਣਾ ਹੀ ਆ। ਰੇਟ ਆ ਜਿਹੜਾ ਹਨਾ ਬਾਈ ਜੀ ਹੁਣੀ ਕਹਿੰਦੇ ਚਲੋ ਦੱਸ ਦਿੰਨੇ ਆ ਤੁਹਾਨੂੰ। ਤੇ ਆਹ ਆ ਗਿਆ ਜੀ ਬੈਕ ਸਾਈਡ, ਠੀਕ ਹੈ। ਡਰੈਸਿੰਗ ਏਰੀਆ ਵੀ ਮੰਨ ਸਕਦੇ ਹੋ ਤੁਸੀਂ, ਬਹੁਤ ਸਪੇਸ ਆ ਬੈਕ ਸਾਈਡ। ਜੇ ਮੰਨ ਲਓ ਰੂਮਾਂ ਨੂੰ ਛੱਡ ਕੇ ਬੈਕ ਸਾਈਡ 8 ਤੋਂ 9 ਫੁੱਟ ਦੀ ਚੌੜਾਈ ਦੀ ਇਹਨਾਂ ਨੇ ਸਪੇਸ ਛੱਡੀ ਹੋਈ ਆ, ਜਿਹਦੇ ਵਿੱਚ ਇਹਨਾਂ ਨੇ ਇੱਕ ਪੂਜਾ ਰੂਮ ਬਣਾਇਆ ਹੋਇਆ। ਇਹ ਹੈ ਜੀ ਪੂਜਾ ਰੂਮ, ਠੀਕ ਹੈ ਜੀ। ਇਹਦੇ ਵਿੱਚ ਜਿਵੇਂ ਵਾਲਪੇਪਰ ਲੱਗਿਆ ਹੋਇਆ ਕੰਧਾਂ ਤੇ, ਸਾਰਾ ਵਧੀਆ ਬਣਿਆ ਹੋਇਆ ਵਾ। ਲਾਈਟ ਗਾਂਹ ਵਾ ਮੇਰੇ ਜੀ, ਜੁੱਤੀ ਪਾਈ ਹੋਈ ਆ ਹਨਾ। ਪੂਜਾ ਰੂਮ ਆ, ਮੈਂ ਅੱਗੇ ਨਹੀਂ ਗਿਆ, ਇਹ ਦੇਖ ਲਓ। ਤੇ ਆਹ ਜਿਹੜੀ ਸਪੇਸ ਹੈ ਸਾਰੀ 8 ਤੋਂ 9 ਫੁੱਟ ਦੀ ਚੌੜਾਈ ਹੈ, ਉੱਪਰ ਵੈਂਟੀਲੇਸ਼ਨ ਦਿੱਤੀ ਹੋਈ ਹੈ ਇਹਨਾਂ ਨੇ, ਰੋਸ਼ਨੀ ਹਨਾ, ਸਨਲਾਈਟ ਆਉਣ ਵਾਸਤੇ ਵੀ ਆ, ਜਿਵੇਂ ਮੰਨ ਲਓ ਵੈਂਟੀਲੇਸ਼ਨ ਹਵਾ ਅਕ੍ਰੋਸ ਹੁੰਦੀ ਰਹਿੰਦੀ ਆ। ਤੇ ਉੱਪਰ ਚਾਦਰ ਲਾਈ ਹੋਈ ਹੈ ਇਹਨਾਂ ਨੇ, 1.5 ਤੋਂ 2 ਫੁੱਟ ਦੀ ਉਚਾਈ ਚੱਕ ਕੇ ਜਾਲੀ ਲੱਗੀ ਹੋਈ ਆ, ਉੱਪਰ ਫਾਈਬਰ ਲੱਗੀ ਹੋਈ ਆ, ਠੀਕ ਹੈ ਜੀ। ਤੇ ਇੱਥੇ ਤੁਸੀਂ ਆਪਦਾ ਜਿਵੇਂ ਮੰਨ ਲਓ ਪੇਟੀ, ਜਿਵੇਂ ਕਿ ਮਾਲਕਾਂ ਨੇ ਇੱਥੇ ਆਪਦੀ ਐਡਜਸਟਮੈਂਟ ਕੀਤੀ ਹੋਈ ਆ, ਅਲਮੀਰਾ ਰੱਖਿਆ ਹੋਇਆ ਲੱਕੜ ਦਾ ਵੱਡਾ ਹਨਾ, ਜਿਵੇਂ ਵੀ ਆਪਦਾ ਤੁਸੀਂ ਆਪਦੀ ਮੈਨੇਜਮੈਂਟ ਆਪਦੇ ਸਮਾਨ ਦੀ ਕਰ ਸਕਦੇ ਹੋ, ਜਿੱਦਾਂ ਕਿ ਮਾਲਕਾਂ ਨੇ ਇਹ ਬਣਾਇਆ ਹੋਇਆ ਵਾ।
5 ਵਿਸਵੇ ਜਿਹੜੀ ਇਹ ਜਗ੍ਹਾ ਸੀ, 250 ਗਜ, ਜਗਰਾਉਂ ਸ਼ਹਿਰ ਤੋਂ ਜਿਹੜਾ ਇਹ ਮਕਾਨ ਮੈਂ ਤੁਹਾਡੇ ਲਈ ਲੈ ਕੇ ਆਇਆ ਸੀ ਵਿਕਣ ਦੇ ਲਈ। ਰੇਟ ਆ ਜਿਹੜਾ ਤੁਹਾਨੂੰ ਡਿਸਪਲੇ ਤੇ ਸ਼ੋ ਹੋ ਜਾਊਗਾ। ਜਿਹੜੇ ਵੀਰ ਇਹ ਮਕਾਨ ਨੂੰ ਖਰੀਦਣ ਦੇ ਚਾਹਵਾਨ ਨੇ ਤੇ ਉਹ ਉੱਪਰ ਦਿੱਤੇ ਨੰਬਰ ਤੇ ਕੰਟੈਕਟ ਕਰ ਸਕਦੇ ਨੇ। ਦੱਸੇ ਗਏ ਰੇਟ ਦੇ ਵਿੱਚ ਵੀ ਐਡਜਸਟਮੈਂਟ ਹੋ ਜਾਵੇਗੀ, ਮੌਕੇ ਤੇ ਐਡਜਸਟਮੈਂਟ ਹੋ ਜੂਗੀ। ਤੇ ਰਜਿਸਟਰੀ ਵਾਲੀ ਜਗ੍ਹਾ ਇਹ, ਠੀਕ ਹੈ ਜੀ। NOC ਵੀ ਹੈਗੀ ਆ, ਰਜਿਸਟਰੀ ਵੀ ਹੈਗੀ ਆ, ਕੋਈ ਲੋਨ ਨਹੀਂ, ਸਾਰੇ ਯਾਨੀ ਕਿ ਕਾਗਜ਼ ਕੰਪਲੀਟ ਹੈ। ਤੁਸੀਂ ਲੋਨ ਕਰਾਉਣਾ ਚਾਹੁੰਦੇ ਹੋ ਇਹ ਘਰ ਤੇ, ਮੰਨ ਲਓ ਘਰ ਖਰੀਦਣਾ ਚਾਹੁੰਦੇ ਹੋ, ਤੁਹਾਡਾ ਈਜੀ ਲੋਨ ਇਹ ਤੇ ਹੋ ਜਾਊਗਾ, ਸੌਖੇ ਤਰੀਕੇ ਨਾਲ ਲੋਨ ਹੋ ਜਾਊਗਾ, ਉਹ ਵੀ ਆਪਾਂ ਕਰਾ ਦਾਂਗੇ। ਜੇਕਰ ਤੁਸੀਂ ਇਹ ਘਰ ਨੂੰ ਖਰੀਦਣਾ ਚਾਹੁੰਦੇ ਹੋ ਤਾਂ ਉੱਪਰ ਕੀ ਹੈ ਜੀ? ਮੌਂਟੀ, ਠੀਕ ਹੈ, ਉਹ ਉੱਪਰ ਇੱਕ ਮੌਂਟੀ ਹੈ, ਠੀਕ ਹੈ ਜੀ, ਮੌਂਟੀ ਬਣੀ ਆ, ਬਾਕੀ ਸਾਰੀ ਸਪੇਸ ਉਦਾਂ ਹੀ ਆ, ਯਾਨੀ ਕਿ ਏਰੀਆ ਬਹੁਤ ਵਧੀਆ ਜੀ। ਰਾਏਕੋਟ ਜਗਰਾਉਂ ਤੋਂ ਜਦੋਂ ਆਪਾਂ ਰਾਏਕੋਟ ਨੂੰ ਜਾਂਦੇ ਆ, ਬਰਨਾਲਾ ਰੋਡ ਹੈ, ਉੱਥੋਂ 50 ਮੀਟਰ ਦੀ ਦੂਰੀ ਤੇ ਜਿਹੜਾ ਇਹ ਮਕਾਨ ਵਿਕਣ ਦੇ ਲਈ ਆਪਣੇ ਕੋਲੇ ਆਇਆ ਸੀ ਤੇ ਇਹ ਮੈਂ ਤੁਹਾਡੇ ਰੂਬਰੂ ਕੀਤਾ ਵਾ। ਜਿਹੜੇ ਵੀਰਾਂ ਨੂੰ ਇਹ ਮਕਾਨ ਵਿਕਾਊ ਆ ਤਾਂ ਉੱਪਰ ਦਿੱਤੇ ਨੰਬਰ ਤੇ ਕੰਟੈਕਟ ਕਰ ਸਕਦੇ ਨੇ। ਵੀਡੀਓ ਚੰਗੀ ਲੱਗੀ ਤਾਂ ਲਾਈਕ ਅਤੇ ਕਮੈਂਟ ਕਰ ਦਿਓ। ਮਿਲਦੇ ਆ ਫਿਰ ਨੈਕਸਟ ਵੀਡੀਓ ਦੇ ਵਿੱਚ। Okay, bye.